ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਸ਼ਰੂਮ ਦੀ ਸਬਜ਼ੀ ਬਣਾਉਣ ਲੱਗੇ ਆਪਾਂ। ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾਓਗੇ, ਬਹੁਤ ਹੀ ਟੇਸਟੀ ਬਣੂਗੀ। ਬਿਲਕੁਲ ਸੌਖਾ ਤਰੀਕਾ ਆ, ਸਮਾਨ ਉਹੀ ਆ ਤੇ ਬਸ ਬਣਾਉਣ ਦਾ ਥੋੜਾ ਜਿਹਾ ਅਲੱਗ ਤਰੀਕਾ ਆਪਾਂ ਵਰਤਣਾ। ਬਹੁਤ ਹੀ ਟੇਸਟੀ ਜਿਹੜੀ ਮਸ਼ਰੂਮ ਦੀ ਸਬਜ਼ੀ ਇੱਦਾਂ ਬਣਦੀ ਆ। ਤੇ ਜਿਹੜੇ ਵੱਡੇ ਮਸ਼ਰੂਮ ਸੀ, ਉਹਨਾਂ ਦੇ ਆਪਾਂ ਦੋ ਦੋ ਪੀਸ ਕਰ ਲਏ, ਜਿਹੜੇ ਛੋਟੇ ਸੀ ਉਹ ਇੱਦਾਂ ਰੱਖ ਲਏ ਆ। ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ, ਇਹਨਾਂ ਦੇ ਵੀ ਵੱਡੇ ਪੀਸ ਆਪਾਂ ਕਰ ਲਏ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਸਬਜ਼ੀ। ਤੇਲ ਆਪਾਂ ਗਰਮ ਰੱਖ ਦਿੱਤਾ ਸੀ। ਤੇਲ ਦੇ ਵਿੱਚ ਪਹਿਲਾਂ ਆਪਾਂ ਪਾਤੀ ਮਸ਼ਰੂਮ ਸਾਰੀ। ਮਸ਼ਰੂਮ ਆਪਾਂ ਨੂੰ ਪਤਾ ਹੀ ਆ, ਪਾਣੀ ਬਹੁਤ ਛੱਡ ਦਿੰਦੀ ਆ ਤੇ ਇਹਨੂੰ ਆਪਾਂ ਫੁੱਲ ਗੈਸ ਦੇ ਉੱਤੇ ਫਰਾਈ ਕਰਨਾ। ਗੈਸ ਨੂੰ ਘੱਟ ਨਹੀਂ ਕਰਨਾ, ਸੇਕ ਨੂੰ। ਫੁੱਲ ਸੇਕ ਦੇ ਉੱਤੇ ਇਹਨੂੰ ਆਪਾਂ ਜਿਹੜਾ ਮਸ਼ਰੂਮ ਨੂੰ ਫਰਾਈ ਕਰਨਾ। ਇਸ ਤਰ੍ਹਾਂ ਇੱਕ ਵਾਰੀ ਤੁਸੀਂ ਬਣਾ ਕੇ ਖਾਓਗੇ ਸਬਜ਼ੀ, ਬਾਰ-ਬਾਰ ਇਦਾਂ ਹੀ ਬਣਾਓਗੇ। ਬਹੁਤ ਹੀ ਵਧੀਆ ਟੇਸਟੀ ਸਬਜ਼ੀ ਜਿਹੜੀ ਮਸ਼ਰੂਮ ਦੀ ਇਦਾਂ ਬਣ ਕੇ ਤਿਆਰ ਹੋ ਜਾਂਦੀ। ਟਾਈਮ ਵੀ ਬਹੁਤਾ ਨਹੀਂ ਲੱਗਦਾ ਹੈਗਾ, ਬਸ ਧੋ ਲਈ, ਸਾਫ਼ ਐਨ ਕਰ ਲਈ ਤੇ ਛੋਟੇ ਛੋਟੇ ਪੀਸ ਆ ਤੁਸੀਂ ਸਾਬਤੇ ਰੱਖ ਲਓ, ਵੱਡੇ ਆ ਤਾਂ ਦੋ ਦੋ ਕਰ ਲਓ। ਆਪਾਂ ਛੋਟੇ ਸਾਬਤੇ ਰੱਖੇ ਆ, ਵੱਡੇ ਜਿਹੜੇ ਦੋ ਦੋ ਕਰ ਲਏ ਆ। ਮਸ਼ਰੂਮ ਆਪਣੀ ਫਰਾਈ ਹੋ ਗਈ। ਦੇਖੋ, ਇਹਦੇ ਵਿੱਚ ਹੁਣ ਆਪਾਂ ਪਿਆਜ਼ ਤੇ ਟਮਾਟਰ, ਸ਼ਿਮਲਾ ਮਿਰਚ, ਇਹਨਾਂ ਨੂੰ ਵੀ ਸੇਕ ਲਵਾ ਲੈਂਦੇ, ਫਰਾਈ ਕਰ ਲੈਂਦੇ। ਥੋੜੇ ਜਿਹੇ ਕਰੰਚੀ ਜਿਹੇ ਰੱਖਣਾ ਇਹਨਾਂ ਨੂੰ ਆਪਾਂ ਤੇ ਜ਼ਿਆਦਾ ਨਹੀਂ ਇਹਨਾਂ ਨੂੰ ਗਾਲਣਾ ਹੈਗਾ। ਤੇ ਥੋੜਾ ਜਿਹਾ ਇਹਨੂੰ ਵੀ ਇਦਾਂ ਆਪਾਂ ਸੇਕ ਆਪਣਾ ਫੁੱਲ ਆ, ਘੱਟ ਨਹੀਂ ਕੀਤਾ, ਫੁੱਲ ਸੇਕ ਦੇ ਉੱਤੇ ਇਹਨਾਂ ਨੂੰ ਵੀ ਇੱਦਾਂ ਵਿੱਚ ਫਰਾਈ ਕਰ ਲੈਂਦੇ। ਇਹ ਸਾਰੀਆਂ ਚੀਜ਼ਾਂ ਫਰਾਈ ਹੋ ਗਈਆਂ ਤੇ ਇਹਨਾਂ ਨੂੰ ਆਪਾਂ ਕੱਢ ਲੈਣਾ ਆ। ਇਸੇ ਤੇਲ ਦੇ ਵਿੱਚ ਆਪਾਂ ਜਿਹੜਾ ਆ ਤੜਕਾ ਤਿਆਰ ਕਰ ਲੈਣਾ। ਜਿਹੜੇ ਆਪਣੇ ਪਿਆਜ਼ ਵੱਡੇ ਪੀਸ ਸੀ ਸਾਈਡਾਂ ਤੋਂ ਆਪਾਂ ਕੱਢ ਲਏ, ਟਮਾਟਰ ਵੀ ਇੱਦਾਂ ਹੀ ਕੀਤਾ ਆ ਤੇ ਵਿਚਲਾ ਹਿੱਸਾ ਜਿਹੜਾ ਸੀ ਉਹਨਾਂ ਦਾ ਆਪਾਂ ਜਿਹੜੀ ਗ੍ਰੇਵੀ ਵਾਸਤੇ ਚੌਪ ਕਰ ਲਏ ਆ, ਟਮਾਟਰ ਵੀ ਤੇ ਪਿਆਜ਼ ਵੀ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਢ ਲਿਆ। ਉਹੀ ਤੇਲ ਬਚ ਗਿਆ ਸੀ, ਉਹ 'ਚ ਆਪਾਂ ਪਾਤਾ ਜੀਰਾ ਤੇ ਪਿਆਜ਼। ਜਿਹੜਾ ਵਿਚਲਾ ਹਿੱਸਾ ਬਚਿਆ ਸੀ ਨਾ ਪਿਆਜ਼ ਦਾ, ਬਾਹਰੋਂ ਆਪਾਂ ਵੱਡੇ ਪੀਸ ਕੱਢ ਲਿਆ ਸੀ ਤੇ ਉਹਨੂੰ ਆਪਾਂ ਚੌਪ ਕਰ ਲਿਆ ਸੀ। ਤੇ ਇਹਨੂੰ ਆਪਾਂ ਪਿਆਜ਼ ਨੂੰ ਜਿਹੜਾ ਪਕਾ ਲੈਂਦੇ ਆ। ਜਿੰਨੇ ਆ ਕਿ ਜੇ ਤੁਹਾਡਾ ਇੱਕ ਪੈਕਟ ਆ ਮਸ਼ਰੂਮ ਦਾ, ਤੁਸੀਂ ਉਹਦੇ ਹਿਸਾਬ ਨਾਲ ਪਿਆਜ਼ ਟਮਾਟਰ ਪਾ ਲਓ। ਜੇ ਦੋ ਪੈਕਟ ਆ ਤਾਂ ਉਹਦੇ ਨਾਲ ਪਾ ਲਓ। ਆਪਣਾ ਇੱਕ ਪੈਕਟ ਸੀ, ਇਸ ਕਰਕੇ ਆਪਾਂ ਜਿਹੜਾ ਆ ਤੇ ਦੋ ਪਿਆਜ਼ ਸੀ, ਉਹਨਾਂ ਦੀ ਸਾਈਡਾਂ ਜਿਹੜੀਆਂ ਆਪਾਂ ਲਾਹ ਲਈਆਂ ਤੇ ਵਿਚਲਾ ਹਿੱਸਾ ਆਪਾਂ ਪੀਸ ਲਿਆ ਸੀ। ਟਮਾਟਰ ਵੀ ਆਪਾਂ ਇੱਦਾਂ ਕੀਤਾ ਹੈ, ਦੋ ਟਮਾਟਰ ਸੀਗੇ ਤੇ ਦੋਨਾਂ ਨੂੰ ਆਪਾਂ ਇੱਦਾਂ ਬਾਹਰੋਂ ਜਿਹੜੇ ਆ ਪੀਸ ਕੱਢ ਲਏ, ਵਿਚਲਾ ਜਿਹੜਾ ਪਲਪ ਸੀ ਉਹਨੂੰ ਆਪਾਂ ਪੀਸ ਲਿਆ। ਤੇ ਇਹਨੂੰ ਆਪਾਂ ਜਿਹੜਾ ਆ ਸੇਕ ਲਵਾ ਲੈਂਦੇ ਆ ਤੇ ਇਹਦੇ ਵਿੱਚ ਆਪਾਂ ਪਾ ਦਿੰਦੇ ਹਰੀ ਮਿਰਚ, ਜਿੰਨੀ ਕੁ ਤੁਸੀਂ ਖਾਣੀ ਆ ਟੇਸਟ ਅਨੁਸਾਰ। ਅਦਰਕ ਲਸਣ ਦਾ ਪੇਸਟ ਆਪਾਂ ਪਾਤਾ ਹੈ, ਆਪਾਂ ਘਰੇ ਤਿਆਰ ਕੀਤਾ ਹੈ। ਮੈਂ ਵੀਡੀਓ ਜਿਹੜੀ ਆਪਣੇ ਚੈਨਲ ਤੇ ਪਾਈ ਹੋ ਆ ਜੀ, ਦੇਖ ਸਕਦੇ ਆ ਤੁਸੀਂ। ਤੇ ਆਪਾਂ ਜਿਹੜਾ ਆ ਬਣਾ ਕੇ ਅਦਰਕ ਲਸਣ ਦਾ ਪੇਸਟ ਸਟੋਰ ਕਰ ਲਈਦਾ ਆ, ਫਟਾਫਟ ਸਬਜ਼ੀ ਬਣਾਉਣੀ ਹੋਵੇ ਤੇ ਚੱਕ ਕੇ ਪਾ ਲਓ। ਧਨੀਆ ਪਾਊਡਰ, ਜੀਰਾ ਪਾਊਡਰ, ਕਸ਼ਮੀਰੀ ਲਾਲ ਮਿਰਚ, ਹਲਦੀ ਤੇ ਨਮਕ, ਜਿੰਨੇ ਕੁ ਮਸਾਲੇ ਸਬਜ਼ੀ ਦੇ ਵਿੱਚ ਤੁਹਾਨੂੰ ਚਾਹੀਦੇ ਆ, ਜਿੰਨੀ ਕੁ ਸਬਜ਼ੀ ਆ, ਤੇ ਇਹ ਆਪਾਂ ਇਹਦੇ ਵਿੱਚ ਪਾ ਦਿੱਤੇ ਆ।
ਇਹਨਾਂ ਨੂੰ ਮਿਕਸ ਕਰ ਦਿੰਦੇ ਆ ਤੇ ਜਿਹੜਾ ਮਿਕਸੀ ਵਾਲਾ ਜੱਗ ਆ, ਉਹ ਕੱਪ ਆਪਣਾ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਪਾ ਦਿੰਦੇ ਆ। ਤੇ ਬਹੁਤੀ ਗ੍ਰੇਵੀ ਜਿਹੜੀ ਪਤਲੀ ਇਹਦੇ ਵਿੱਚ ਨਹੀਂ ਵਧੀਆ ਲੱਗਦੀ ਹੈਗੀ, ਇਸ ਕਰਕੇ ਗ੍ਰੇਵੀ ਜਿਹੜੀ ਥੋੜ੍ਹੀ ਰੱਖੋ ਤਾਂ ਹੀ ਮਸ਼ਰੂਮ ਜਿਹੜੀ ਵਧੀਆ ਲੱਗਦੀ ਆ। ਜੇ ਜ਼ਿਆਦਾ ਆਪਾਂ, ਵੈਸੇ ਆਪਣੀ ਆਪਣੀ ਪਸੰਦ ਹੁੰਦੀ ਆ, ਅਗਰ ਜ਼ਿਆਦਾ ਪਸੰਦ ਆ ਤਾਂ ਜ਼ਿਆਦਾ ਪਾਣੀ ਤੁਸੀਂ ਪਾ ਸਕਦੇ ਆ, ਪਰ ਜਿਹੜੀ ਮਸ਼ਰੂਮ ਆ ਇਹ ਬਿਲਕੁਲ ਘੱਟ ਗ੍ਰੇਵੀ ਵਾਲੀ ਸੋਹਣੀ ਲੱਗਦੀ ਆ। ਤੇ ਇਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਆ ਢੱਕ ਕੇ ਮਸਾਲੇ ਨੂੰ ਪਕਾ ਲੈਣਾ ਆ। ਹੁਣ ਪਕਾ ਕੇ ਫਿਰ ਜਿਹੜਾ ਆਪਾਂ ਫਰਾਈ ਕਰਕੇ ਮਸ਼ਰੂਮ ਸਬਜ਼ੀਆਂ ਰੱਖੀਆਂ ਆ, ਉਹ ਆਪਾਂ ਇਹਦੇ ਵਿੱਚ ਪਾ ਦੇਣੀਆਂ। ਦੇਖੋ, ਤੜਕਾ ਆਪਣਾ ਜਿਹੜਾ ਬਹੁਤ ਹੀ ਸੋਹਣੀ ਇਹਦੀ ਮਹਿਕ ਆਉਣ ਲੱਗ ਗਈ ਆ ਤੇ ਤੜਕਾ ਆਪਣਾ ਬਹੁਤ ਸੋਹਣਾ ਤਿਆਰ ਹੋ ਗਿਆ ਆ, ਗ੍ਰੇਵੀ ਜਿਹੜੀ ਬਣ ਚੁੱਕੀ ਆ। ਤੇ ਹੁਣ ਇਹਦੇ ਵਿੱਚ ਆਪਾਂ ਮਸ਼ਰੂਮ, ਪਿਆਜ਼, ਸ਼ਿਮਲਾ ਮਿਰਚ ਜਿਹੜਾ ਵੀ ਆਪਾਂ ਫਰਾਈ ਕਰਕੇ ਰੱਖੀ, ਸਾਰਾ ਸਮਾਨ ਇਹ 'ਚ ਪਾ ਦੇਣਾ ਆ ਤੇ ਪਾ ਕੇ ਇਹਨੂੰ ਕਰ ਦਿੰਦੇ ਮਿਕਸ। ਬਹੁਤ ਛੇਤੀ ਬਣ ਜਾਂਦੀ ਇਹ ਸਬਜ਼ੀ ਤੇ ਪਰ ਇਸ ਤਰ੍ਹਾਂ ਤੁਸੀਂ ਬਣਾਓਗੇ ਤਾਂ ਸਵਾਦ ਬਹੁਤ ਹੀ ਬਣੂਗੀ। ਵੀਡੀਓ ਤੁਹਾਨੂੰ ਪਤਾ ਹੀ ਆ, ਅਸੀਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਤੇ ਇਹਦੇ ਵਿੱਚ ਆਪਾਂ ਪਾਤੀ ਜੀ ਕਸੂਰੀ ਮੇਥੀ ਥੋੜ੍ਹੀ ਜਿਹੀ ਤੇ ਇਹਨੂੰ ਵੀ ਵਿੱਚ ਆਪਾਂ ਮਿਕਸ ਇੱਦਾਂ ਕਰ ਦਿੰਦੇ ਹਾਂ। ਇਹਦਾ ਆਪਣਾ ਟੇਸਟ ਵਾ, ਧਨੀਏ ਦਾ ਆਪਣਾ ਟੇਸਟ, ਹਰ ਇੱਕ ਚੀਜ਼ ਦਾ ਆਪਣਾ ਆਪਣਾ ਟੇਸਟ ਹੁੰਦਾ ਆ। ਤੇ ਹੁਣ ਇਹਨੂੰ ਆਪਾਂ ਢੱਕ ਦਿੰਦੇ ਆ। ਢੱਕ ਕੇ ਹੁਣ ਆਪਾਂ ਸੇਕ ਜਿਹੜਾ ਘੱਟ ਕਰ ਦਿੱਤਾ ਤੇ ਘੱਟ ਸੇਕ ਤੇ ਇਹਨੂੰ ਆਪਾਂ ਪਕਾ ਲਿਆ। ਦੇਖੋ, ਆਪਣੀ ਜਿਹੜੀ ਮਸ਼ਰੂਮ ਦੀ ਬਹੁਤ ਸੋਹਣੀ ਸਬਜ਼ੀ ਆਪਣੀ ਬਣ ਕੇ ਜਿਹੜੀ ਤਿਆਰ ਹੋ ਗਈ, ਬਹੁਤ ਹੀ ਮਹਿਕ ਆਉਂਦੀ ਇਹਦੇ ਵਿੱਚੋਂ। ਤੇ ਦੇਖੋ, ਆਪਾਂ ਜ਼ਿਆਦਾ ਗ੍ਰੇਵੀ ਨਹੀਂ ਬਣਾਈ ਹੈਗੀ, ਥੋੜ੍ਹੀ ਗ੍ਰੇਵੀ ਆਪਾਂ ਰੱਖੀ। ਇੰਨੀ ਕੁ ਗ੍ਰੇਵੀ ਵਾਲੀ ਜਿਹੜੀ ਮਸ਼ਰੂਮ ਦੀ ਸਬਜ਼ੀ ਸਵਾਦ ਲੱਗਦੀ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਆ ਥੋੜ੍ਹਾ ਜਿਹਾ ਹਰਾ ਧਨੀਆ ਤੇ ਫਿਰ ਆਪਾਂ ਪਾ ਦਿੰਦੇ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ। ਠੀਕ ਆ ਜੀ। ਤੇ ਸਬਜ਼ੀ ਆਪਣੀ ਜਿਹੜੀ ਆ ਬਣ ਕੇ ਤਿਆਰ ਹੋ ਗਈ ਆ, ਪਰ ਆਪਾਂ ਮਸਾਲਾ ਪਾ ਕੇ ਫਿਰ ਇੱਕ ਵਾਰੀ ਇਹਨੂੰ ਥੋੜ੍ਹਾ ਜਿਹਾ ਢੱਕ ਦਿੰਦੇ ਤਾਂ ਕਿ ਮਸਾਲੇ ਦਾ ਇਹਦੇ ਵਿੱਚ ਜਿਹੜਾ ਟੇਸਟ ਸਾਰਾ ਵਧੀਆ ਤਰੀਕੇ ਨਾਲ ਸਬਜ਼ੀ 'ਚ ਆ ਜਾਵੇ। ਧਨੀਆ ਪਾ ਕੇ ਆਪਾਂ ਮਿਕਸ ਕਰਤਾ ਆ ਤੇ ਥੋੜ੍ਹਾ ਜਿਹਾ ਆਪਾਂ ਪਾਉਣ ਲੱਗੇ ਆ ਗਰਮ ਮਸਾਲਾ, ਆਪਾਂ ਘਰੇ ਤਿਆਰ ਕੀਤਾ ਆ ਇਹ ਵੀ। ਇਹਨੂੰ ਮਿਕਸ ਕਰਕੇ ਆਪਾਂ ਢੱਕ ਦਿੰਦੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਜੀ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੁਹਾਡੇ ਕਮੈਂਟ ਸਾਨੂੰ ਬਹੁਤ ਐਨਰਜੀ ਦਿੰਦੇ ਆ ਤੇ ਇਸ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਸਾਡੀ ਵੀਡੀਓ ਤੁਸੀਂ ਦੇਖਦੇ, ਕਿੱਦਾਂ ਦੀ ਲੱਗਦੀ ਆ। ਤੇ ਢੱਕ ਦਿੱਤਾ ਸੀ ਆਪਾਂ ਸਬਜ਼ੀ ਨੂੰ। ਦੇਖੋ, ਸਬਜ਼ੀ ਆਪਣੀ ਬਹੁਤ ਹੀ ਸੋਹਣੀ ਵਧੀਆ, ਜਿਹਦੇ ਵਿੱਚੋਂ ਬਹੁਤ ਹੀ ਮਹਿਕ ਆਉਂਦੀ ਆ, ਬਣ ਕੇ ਤਿਆਰ ਹੋ ਗਈ ਆ। ਤੇ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਜੀ, ਬਹੁਤ ਹੀ ਸੌਖਾ ਤਰੀਕਾ ਆ। ਤੇ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਇੱਕ ਪਲੇਟ ਦੇ ਵਿੱਚ ਆਪਾਂ ਤੁਹਾਨੂੰ ਪਾ ਕੇ ਦਿਖਾ ਦੇ ਕਿੰਨੀ ਸੋਹਣੀ ਆਪਣੀ ਜਿਹੜੀ ਮਸ਼ਰੂਮ ਦੀ ਸਬਜ਼ੀ ਫਟਾਫਟ ਬਣ ਕੇ ਤਿਆਰ ਹੋ ਗਈ ਆ। ਤੇ ਅਗਰ ਤੁਸੀਂ ਬਾਹਰ ਰੈਸਟੋਰੈਂਟ ਵਿੱਚ ਖਾਂਦੇ ਨਾ, ਤੁਹਾਨੂੰ ਇੱਦਾਂ ਦੀ ਸਬਜ਼ੀ ਜਿਹੜੀ ਮਸ਼ਰੂਮ ਦੀ ਮਿਲਦੀ ਆ, ਉੱਦਾਂ ਦੀ ਆਪਾਂ ਜਿਹੜੀ ਆ ਘਰੇ ਬਣਾ ਕੇ ਤਿਆਰ ਕਰ ਲਈ। ਬਹੁਤ ਹੀ ਸੋਹਣੀ ਆਪਣੀ ਸਬਜ਼ੀ ਜਿਹੜੀ ਬਣੀ ਆ ਜੀ। ਜ਼ਰੂਰ ਬਣਾਓ, ਟਰਾਈ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।
ਉੱਪਰ ਫਿਰ ਆਪਾਂ ਦੋ ਕੁ ਪੱਤੀਆਂ ਪਾਤੀਆਂ ਧਨੀਏ ਦੀਆਂ, ਦੇਖਣ ਨੂੰ ਸੋਹਣਾ ਲੱਗੇ। ਲਓ ਜੀ, ਬਹੁਤ ਵਧੀਆ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਆ।